ਸੰਤ ਗਿਆਨੀ ਜਰਨੈਲ ਸਿੰਘ ਭਿੰਡਰਾਂਵਾਲੇ ਜਿੰਦਾਬਾਦ।
ਜਦੋਂ ਵੀ ਜ਼ਾਲਮ ਸਰਕਾਰਾਂ ਨਾਲ, ਕਿਸੇ ਵੀ ਕਮਿਊਨਿਟੀ ਨਾਲ ਜੈਨੋਸਾਈਡ ਹੁੰਦਾ ਹੈ, ਤਾਂ ਸਰਕਾਰਾਂ ਇਹ ਸੋਚਦੀਆਂ ਵੀ ਉਹ ਕਮਿਊਨਿਟੀ ਖਤਮ ਕਰਤੀ, ਪਰ ਉਹਦਾ ਅਸਰ ਇਹ ਹੁੰਦਾ ਹੈ, ਉਹ ਕਮਿਊਨਿਟੀ ਹੋਰ ਵੀ ਖੁੱਲ੍ਹ ਕੇ ਅੱਗੇ ਆਉਂਦੀ ਹੈਗੀ ਹੈ। ਜਿਹੜਾ 1984 ਦੇ ਵਿੱਚ ਹੋਇਆ ਹੈ, ਉਹ ਨਾ ਭੁੱਲਣਯੋਗ ਘਟਨਾ ਹੈ। ਸਰਕਾਰਾਂ ਨੂੰ, ਜਿਹੜੇ ਉਹਦੇ ਜ਼ਿੰਮੇਵਾਰ ਸੀ, ਉਹਨਾਂ ਨੂੰ ਬਕਾਇਦਾ ਸਜ਼ਾ ਦੇ ਵਿੱਚ, ਜਿੱਥੇ ਕਈ ਕਈ ਲੋਕ ਇਹੋ ਜਿਹੇ ਜਿਹੜੇ ਬਿਨਾਂ ਸਜ਼ਾ ਤੋਂ ਤੁਰੇ ਫਿਰਦੇ, ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈਗੀ ਹੈ। ਔਰ ਕਿਸੇ ਵੀ ਕਮਿਊਨਿਟੀ ਨਾਲ ਇਹੋ ਜਿਹਾ ਨਹੀਂ ਹੋਣਾ ਚਾਹੀਦਾ, ਚਾਹੇ ਆਪਾਂ ਕਿਸੇ ਵੀ ਕਮਿਊਨਿਟੀ ਨੂੰ ਬਿਲੋਂਗ ਕਰਦੇ ਹੈਗੇ ਆ, ਜੈਨੋਸਾਈਡ ਸਭ ਲਈ ਮਾੜਾ ਹੈ ਜੀ।
ਅੱਜ ਆਲ ਇੰਡੀਆ kissan union Fatehgarh faridkot, 1984 ਦੇ ਵਿੱਚ ਅਕਾਲ ਤਖਤ ਸਾਹਿਬ ਤੇ ਅਟੈਕ ਹੋਇਆ, 1984 ਦੇ ਵਿੱਚ ਦਿੱਲੀ ਦੇ ਵਿੱਚ ਦੰਗੇ ਕਰਵਾਏ ਗਏ। ਇਸੇ ਦੇ ਰੋਸ ਵਜੋਂ ਲਗਾਤਾਰ ਪਿਛਲੇ 40-41 ਸਾਲਾਂ ਤੋਂ ਸਿੱਖ ਕੌਮ ਜਿਹੜੀ ਆ, ਉਹ ਇਸ ਦਿਨ ਨੂੰ ਯਾਦ ਕਰਦੀ ਆ ਰਹੀ ਆ। ਸਰਕਾਰਾਂ ਭੁਲਾਉਣਾ ਚਾਹੁੰਦੀਆਂ, ਪਰ ਸਿੱਖ ਕੌਮ ਨਾ ਭੁੱਲੇਗੀ, ਨਾ ਹੀ ਭੁੱਲਣਾ ਚਾਹੀਦਾ। ਸੋ ਦਰਬਾਰ ਸਾਹਿਬ ਤੇ ਅਟੈਕ ਹੋਇਆ, ਸਰਕਾਰਾਂ ਇਹ ਕਹਿੰਦੀਆਂ ਕਿ ਸੰਤ ਗਿਆਨੀ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੂੰ ਅਖੇ ਉਹ ਅੱਤਵਾਦੀ ਸੀਗੇ, ਉਹਨਾਂ ਨੂੰ ਅਸੀਂ ਢਹਿ ਢੇਰੀ ਕਰਨ ਵਾਸਤੇ ਦਰਬਾਰ ਸਾਹਿਬ ਤੇ ਅਟੈਕ ਕਰਵਾਇਆ। ਪਰ ਜੇ ਉਹਨਾਂ ਨੂੰ ਤੁਸੀਂ ਢਹਿ ਢੇਰੀ ਕਰਨ ਵਾਸਤੇ ਦਰਬਾਰ ਸਾਹਿਬ ਤੇ ਅਟੈਕ ਕਰਵਾਇਆ, ਤੇ ਜਿਹੜੇ ਦੂਜੇ 41 ਗੁਰਦੁਆਰਾ ਸਾਹਿਬ ਸੀ, ਫਿਰ ਉਹਨਾਂ ਤੇ ਅਟੈਕ ਕਿਉਂ ਕਰਵਾਇਆ? ਉੱਥੇ ਤਾਂ ਸੰਤ ਗਿਆਨੀ ਜਰਨੈਲ ਸਿੰਘ ਭਿੰਡਰਾਂ ਵਾਲੇ ਨਹੀਂ ਸੀ। ਸੋ ਕਾਨੂੰਨ ਦੇ ਤਹਿਤ ਜੇ ਤੁਸੀਂ ਕਰ ਸਕਦੇ ਹੋ, ਕਾਨੂੰਨ ਦੇ ਤਹਿਤ ਜਦੋਂ ਵੀ ਕਿਸੇ ਨੂੰ ਵੀ ਗ੍ਰਿਫਤਾਰ ਕਰ ਸਕਦੇ ਹੋ, ਗ੍ਰਿਫਤਾਰ ਕਰਕੇ ਕਾਨੂੰਨ ਤਹਿਤ ਕਾਰਵਾਈ ਕਰ ਸਕਦੇ ਹੋ। ਪਰ ਅੱਜ ਕੱਲ੍ਹ ਜੋ ਮਾਹੌਲ ਚੱਲ ਰਿਹਾ, ਅੱਜ ਕੱਲ੍ਹ ਇਹ ਮਾਹੌਲ ਚੱਲ ਰਿਹਾ ਕਿ ਜਿਹਨੂੰ ਮਰਜ਼ੀ ਚੱਕ ਲਓ ਤੇ ਜਿਹਨੂੰ ਮਰਜ਼ੀ ਮਾਰ ਦਿਓ। ਸੋ ਇਹ ਗੱਲਾਂ ਬਰਦਾਸ਼ਤ ਨਾ ਕਰਨ ਯੋਗ ਆ। ਸਿੱਖ ਕੌਮ ਤੇ ਪਹਿਲਾਂ ਵੀ ਇਹੋ ਜਿਹੀਆਂ ਜਿਹੜੀਆਂ ਤਕਲੀਫਾਂ ਆਈਆਂ ਸੀ, ਹੁਣ ਵੀ ਆ ਰਹੀਆਂ, ਪਹਿਲਾਂ ਵੀ ਆਉਣਗੀਆਂ, ਪਰ ਦੇਖੋ ਸਿੱਖ ਕੌਮ ਫੇਰ ਚੜ੍ਹਦੀ ਕਲਾ ਦੇ ਵਿੱਚ ਆ, ਲੋਕ ਫੇਰ ਇਕੱਤਰ ਆ। ਸੋ ਸਾਰਿਆਂ ਨੂੰ ਇਹੀ ਮੈਂ ਬੇਨਤੀ ਕਰਦਾ ਕਿ ਲਗਾਤਾਰ ਜੂਝਦੇ ਰਹੋ, ਲੜਦੇ ਰਹੋ ਆਪਣੇ ਲਈ, ਆਪਣੀ ਸਿੱਖ ਕੌਮ ਲਈ। 6 ਜੂਨ ਨੂੰ ਜੋ ਵੀ ਦਰਬਾਰ ਸਾਹਿਬ ਤੇ ਅਟੈਕ ਹੋਇਆ, ਛੋਟੇ ਛੋਟੇ ਬੱਚਿਆਂ ਤੱਕ ਨੂੰ ਸ਼ਹੀਦ ਕਰ ਦਿੱਤਾ ਗਿਆ, ਸਿੰਘਾਂ ਸਿੰਘਣੀਆਂ ਨੂੰ ਸ਼ਹੀਦ ਕੀਤਾ। ਫਿਰ ਇਹਨਾਂ ਦੀ ਗਿਣਤੀ ਹੈ ਜਿਹੜੀ ਸਰਕਾਰ ਦੀ ਗਿਣਤੀ ਹੁੰਦੀ ਹੈ, ਉਹ ਹੁੰਦੀ ਹੈ 3000, 3100, ਪਰ ਅਸਲ ਦੇ ਵਿੱਚ ਸ਼ਹੀਦਾਂ ਦੀ ਗਿਣਤੀ ਆ ਉਹ ਜਿਹੜੀ 8000, 7000, ਜਿਨ੍ਹਾਂ ਦਾ ਅੱਜ ਤੱਕ ਕਈਆਂ ਦਾ ਪਤਾ ਹੀ ਨਹੀਂ ਲੱਗ ਸਕਿਆ। ਸੋ ਇਹੋ ਜਿਹੇ ਹਾਲਾਤ ਆ ਇੱਥੇ ਆਪਣੇ। ਸੋ ਇਹੋ ਜਿਹੇ ਹਾਲਾਤਾਂ ਦੇ ਵਿੱਚ ਫੇਰ ਵੀ ਜਿਹੜੀ ਸਿੱਖ ਕੌਮ ਆ ਜੂਝ ਰਹੀ ਆ, ਲੜ ਰਹੀ ਆ ਬਿਨਾਂ ਕਿਸੇ ਡਰ ਤੋਂ। ਸੋ ਇਹ ਬਹੁਤ ਵੱਡੀ ਗੱਲ ਆ, ਚੜ੍ਹਦੀ ਕਲਾ ਦੀ ਨਿਸ਼ਾਨੀ ਆ। ਸੋ ਸਾਰਿਆਂ ਨੂੰ ਇਹੀ ਬੇਨਤੀ ਕਰਦੇ ਆ ਕਿ ਹਰ ਵਾਰ ਇਸੇ ਸਾਲ ਇਸੇ ਦਿਨ ਦਰਬਾਰ ਸਾਹਿਬ ਵੀ ਜ਼ਰੂਰ ਜਾਓ, ਆਪਣੇ ਆਪਣੇ ਸ਼ਹਿਰ ਦੇ ਵਿੱਚ ਰੋਸ ਪ੍ਰਦਰਸ਼ਨ ਜ਼ਰੂਰ ਕਰੋ, ਜਿੱਥੇ ਵੀ ਤੁਹਾਨੂੰ ਮੌਕਾ ਮਿਲੇ।
ਅੱਜ ਦਾ ਜਿਹੜਾ ਪ੍ਰੋਗਰਾਮ ਹੈ, ਉਹ ਕਿੰਨੇ ਵਜੇ ਤੱਕ ਰੱਖਿਆ ਗਿਆ ਤੇ ਕਿਸ ਤਰ੍ਹਾਂ ਦਾ ਰਹੇਗਾ?
ਦੇਖੋ ਜੀ, ਅੱਜ ਪ੍ਰੋਗਰਾਮ ਜਿਹੜਾ 9 ਤੋਂ 10 ਵਜੇ ਤੱਕ ਰੱਖਿਆ ਗਿਆ ਸੀਗਾ। 1 ਘੰਟਾ ਜਿਹੜਾ ਇੱਥੇ ਪ੍ਰਦਰਸ਼ਨ ਕਰਨਾ ਸੀ। ਤੁਸੀਂ ਦੇਖ ਸਕਦੇ ਆ, ਫਲੈਕਸ ਵੀ ਦੇਖ ਸਕਦੇ ਆ, ਜੂਨ 1984 ਦੇ ਸਮੂਹ ਸਿੰਘਾਂ ਸਿੰਘਣੀਆਂ ਨੂੰ ਕੋਟਨ ਕੋਟ ਪ੍ਰਣਾਮ, ਸੰਤ ਗਿਆਨੀ ਜਰਨੈਲ ਸਿੰਘ ਭਿੰਡਰਾਂ ਵਾਲੇ ਜਿੰਦਾਬਾਦ। ਸੋ ਇਹ ਕਹਿੰਦੇ ਆ ਕਿ ਸੰਤ ਗਿਆਨੀ ਜਰਨੈਲ ਸਿੰਘ ਭਿੰਡਰਾਂ ਵਾਲੇ ਜਿਹੜੇ ਆ, ਉਹ ਸਾਡੇ ਖਿਲਾਫ ਚੱਲਦੇ ਸੀ, ਉਹ ਗਲਤ ਵਿਵਹਾਰ ਕਰਦੇ ਸੀ, ਕੁਝ ਵੀ ਕਰਦੇ ਸੀ, ਪਰ ਸੰਤ ਗਿਆਨੀ ਜਰਨੈਲ ਸਿੰਘ ਭਿੰਡਰਾਂ ਵਾਲੇ ਦੇ ਖਿਲਾਫ ਇੱਕ ਵੀ FIR ਨਹੀਂ।
ਸੰਤ ਗਿਆਨੀ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੇ ਜੋ ਵੀ ਕੰਮ ਕੀਤੇ, ਉਹ ਸਾਰੇ ਲੋਕ ਹਿੱਤ ਲਈ ਕੀਤੇ, ਲੋਕਾਂ ਲਈ ਕੀਤੇ, ਸੰਗਤ ਲਈ ਕੀਤੇ। ਦੇਖੋ, ਕਿਸੇ ਦੀਆਂ ਬਹੂ ਬੇਟੀਆਂ ਨੂੰ ਛੁਡਾ ਦੇਣਾ ਜਾਂ ਜੇ ਕਿਸੇ ਤੇ ਕੋਈ ਅੱਤਿਆਚਾਰ ਕਰਦਾ, ਉਹਨੂੰ ਕਹਿ ਕੇ ਉਹ ਅੱਤਿਆਚਾਰ ਰੁਕਵਾ ਦੇਣਾ, ਇਹ ਚੰਗੀ ਗੱਲ ਹੈ, ਕੋਈ ਮਾੜੀ ਗੱਲ ਨਹੀਂ ਹੈਗੀ। ਪਰ ਤਕਲੀਫ ਹੁੰਦੀ ਆ ਕਈਆਂ ਨੂੰ ਜਿਨ੍ਹਾਂ ਨੇ ਚਿੱਠੀਆਂ ਪਾ ਪਾ ਕੇ ਉੱਥੇ ਅਕਾਲ ਤਖਤ ਸਾਹਿਬ ਨੂੰ ਢਹਿ ਢੇਰੀ ਕਰਵਾਇਆ ਕਿ ਭਾਈ ਇਹਨਾਂ ਨੂੰ ਛੇਤੀ ਛੇਤੀ ਅਕਾਲ ਤਖਤ ਸਾਹਿਬ ਨੂੰ ਢਹਿ ਢੇਰੀ ਕਰਵਾਓ, ਨਹੀਂ ਤਾਂ ਜਿਹੜਾ ਸਾਡਾ ਰਾਜ ਆ ਉਹ ਸਾਨੂੰ ਲੱਗਦਾ ਵੀ ਸਾਡਾ ਨਾਮ ਨਹੀਂ ਆਉਣਾ, ਸਾਡਾ ਰਾਜ ਖੁੱਸਦਾ ਜਾ ਰਿਹਾ। ਸੋ ਉਹਨਾਂ ਨੂੰ ਵੀ ਮੈਂ ਬੇਨਤੀ ਕਰਦਾ ਕਿ ਕੱਖ ਨਹੀਂ ਬਚਣਾ ਤੁਹਾਡਾ, ਕੱਖ ਨਹੀਂ ਬਚਣਾ। ਸਿੱਖ ਕੌਮ ਚੜ੍ਹਦੀ ਕਲਾ 'ਚ ਸੀ, ਚੜ੍ਹਦੀ ਕਲਾ 'ਚ ਹੈ, ਚੜ੍ਹਦੀ ਕਲਾ 'ਚ।
ਅੱਜ ਜਿਹੜਾ ਸਿੱਖਾਂ ਲਈ ਇੱਕ ਅਹਿਮ ਕਾਲਾ ਦਿਨ ਹੈ ਔਰ ਖਾਲਸਾ ਸਦਾ ਹੀ ਆਜ਼ਾਦ ਹੈ, ਖਾਲਸਾ ਗੁਲਾਮ ਨਹੀਂ, ਪਰ ਸਰਕਾਰਾਂ ਜਿਹੜੀਆਂ ਖਾਲਸੇ ਨੂੰ ਗੁਲਾਮ ਬਣਾ ਰਹੀਆਂ। ਜੇ 1947 ਦੀ ਗੱਲ ਕਰੀਏ, ਉਦੋਂ ਵੀ ਸਾਡੇ ਸਿੱਖਾਂ ਦੀਆਂ ਸ਼ਹਾਦਤਾਂ ਹੋਈਆਂ, ਸ਼ਹੀਦੀਆਂ ਹੋਈਆਂ। ਉਸ ਤੋਂ ਬਾਅਦ ਜਿਹੜਾ 84 ਦਾ ਘੱਲੂਘਾਰਾ, ਜਿਹੜਾ ਨਾ ਭੁੱਲਣ ਵਾਲਾ ਦਿਨ ਹੈ, ਅੱਜ ਦੇ ਦਿਨ ਜੋ ਸ਼੍ਰੀ ਅਕਾਲ ਤਖਤ ਸਾਹਿਬ ਜੀ ਨੂੰ ਢਾਇਆ ਗਿਆ ਇੰਦਰਾ ਗਾਂਧੀ ਦੇ ਇਸ਼ਾਰੇ ਤੇ ਔਰ ਬੇਅੰਤਾ ਜਿਹੜਾ ਬੁੱਚੜ ਹੈ ਉਹਦੇ ਇਸ਼ਾਰੇ ਤੇ, ਜਿਹੜੇ ਉੱਥੇ ਅਕਾਲ ਤਖਤ ਸਾਹਿਬ ਦੇ ਵਿੱਚ ਹਜ਼ਾਰਾਂ ਦੀ ਗਿਣਤੀ ਵਿੱਚ ਸਾਡੀਆਂ ਭੈਣਾਂ, ਸਾਡੇ ਵੀਰ ਜਿਹੜੇ ਜਿਨ੍ਹਾਂ ਨੇ ਸ਼ਹਾਦਤਾਂ ਪ੍ਰਾਪਤ ਕੀਤੀਆਂ, ਜਿਨ੍ਹਾਂ ਦੇ ਅੰਦਰ ਕੋਈ ਸੋਚ ਵੀ ਨਹੀਂ ਸੀ ਵੀ ਆਹ ਕੁਝ ਸਰਕਾਰਾਂ ਨੇ ਕਰਾ ਦੇਣਾ। ਸੋ ਨਿਹੱਥੇ ਲੋਕਾਂ ਤੇ ਗੋਲੀਆਂ ਚਲਾਈਆਂ ਗਈਆਂ ਤੇ ਇਹ ਗੁਰੂ ਘਰਾਂ ਦੇ ਵਿੱਚ ਨਰੈਣੂ ਮਹੰਤ ਬਣ ਕੇ ਜਿਹੜੇ ਵੜੇ ਆ ਤੇ ਸਿੱਖਾਂ ਲਈ ਜਿਹੜੇ ਕਾਲੇ ਦਿਨ ਹੈ। ਉਸ ਤੋਂ ਬਾਅਦ ਜਿਹੜੀਆਂ 2015 ਤੋਂ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਬੇਅਦਬੀਆਂ ਹੋਈਆਂ, ਉਦੋਂ ਤੋਂ ਹੀ ਜਿਹੜੇ ਸਿੱਖ ਇਹਨਾਂ ਨੇ ਗੁਲਾਮ ਬਣਾ ਕੇ ਰੱਖੇ ਆ। ਤੇ ਸਾਨੂੰ ਗੁਰੂ ਕਲਗੀਧਰ ਪਾਤਸ਼ਾਹ ਜੀ ਨੇ ਆਜ਼ਾਦ ਰੱਖਿਆ ਤੇ ਅਸੀਂ ਆਜ਼ਾਦ ਹੋਣਾ ਚਾਹੁੰਦੇ ਹਾਂ। ਸਾਨੂੰ ਆਪਣਾ ਰਾਜ ਚਾਹੀਦਾ ਹੈ, ਜਿਹਦੇ ਵਿੱਚ ਜੇ ਬਾਬਾ ਜਰਨੈਲ ਸਿੰਘ ਭਿੰਡਰਾਂ ਵਾਲੇ ਸੰਤ ਸੀਗੇ, ਉਹ ਵੀ ਜ਼ਬਰ ਜ਼ੁਲਮ ਦੇ ਖਿਲਾਫ ਲੜਦੇ ਰਹੇ, ਜ਼ਬਰ ਜ਼ੁਲਮ ਦੇ ਖਿਲਾਫ ਲੜਦੇ ਰਹੇ। ਅਸੀਂ ਵੀ ਜ਼ਬਰ ਜ਼ੁਲਮ ਦੇ ਖਿਲਾਫ ਲੜਨਾ ਚਾਹੁੰਦੇ ਹਾਂ। ਜਿੱਥੇ ਸਾਡੀਆਂ ਬਹੂ ਬੱਚੀਆਂ, ਧੀਆਂ ਭੈਣਾਂ ਦੀਆਂ ਇੱਜ਼ਤਾਂ ਰੋਲੀਆਂ ਜਾ ਰਹੀਆਂ। ਜੇਕਰ 78 ਸੰਨ ਵਿੱਚ ਦਿੱਲੀ ਦੇ ਵਿੱਚ ਸਿੱਖਾਂ ਨੂੰ ਗਲਾਂ 'ਚ ਟਾਇਰ ਪਾ ਪਾ ਕੇ ਸਾੜਿਆ ਗਿਆ, ਸਾਡੀਆਂ ਬਹੂ ਬੱਚੀਆਂ ਦੀਆਂ ਇੱਜ਼ਤਾਂ ਰੋਲੀਆਂ ਗਈਆਂ। ਜੇ ਅੱਜ ਅਸੀਂ ਆਜ਼ਾਦੀ ਦੀ ਗੱਲ ਕਰਦੇ ਹਾਂ ਤੇ ਅੱਜ ਵੀ ਸਾਰੇ ਹਿੰਦੂ ਵੀਰ ਮਾੜੇ ਨਹੀਂ ਗੇ ਔਰ ਇਹਨਾਂ ਵਿੱਚ ਕੁਝ ਸ਼ਰਾਰਤੀ ਅਨਸਰ ਹੈ ਜਿਹੜੇ RSS ਦੇ ਮੁਤਾਬਕ ਚੱਲ ਰਹੇ ਹੈ ਤੇ ਉਹ ਸਾਨੂੰ ਅੱਜ ਵੀ ਧਮਕੀਆਂ ਦਿੰਦੇ ਹੈ ਵੀ ਅਸੀਂ ਸਿੱਖਾਂ ਨੂੰ ਘਰਾਂ ਦੇ ਵਿੱਚੋਂ ਉਹਨਾਂ ਦੀਆਂ ਬਹੂ ਬੱਚੀਆਂ ਨੂੰ ਚੁੱਕ ਕੇ ਜਿਹੜਾ ਦਿੱਲੀ ਵਿੱਚ ਜਿਵੇਂ ਟਾਇਰ ਪਾ ਕੇ ਫੂਕਿਆ, ਐਦਾਂ ਸਾੜਾਂਗੇ। ਸੋ ਅਸੀਂ ਇਹ ਕਦੇ ਵੀ ਨਹੀਂ ਹੋਣ ਦੇਵਾਂਗੇ। ਪਹਿਲਾਂ ਜਿਹੜਾ ਨੁਕਸਾਨ ਅਸੀਂ ਝੱਲ ਲਿਆ, ਸੋ ਹੁਣ ਅਸੀਂ ਇਹ ਨੁਕਸਾਨ ਨਹੀਂ ਹੋਣ ਦੇਵਾਂਗੇ। ਤੇ ਅਸੀਂ ਸਰਕਾਰਾਂ ਨੂੰ, ਸੈਂਟਰ ਸਰਕਾਰ ਨੂੰ ਬੇਨਤੀ ਕਰਦੇ ਹਾਂ, ਮੋਦੀ ਸਾਹਿਬ ਨੂੰ, ਵੀ ਜਿਹੜੀਆਂ ਤੂੰ punjab ਦੇ ਉੱਤੇ ਕੋਝੀਆਂ ਚਾਲਾਂ ਚੱਲ ਰਿਹਾ, ਇਹ ਤੂੰ ਬੰਦ ਕਰ ਦੇ। ਕਿਸਾਨਾਂ ਨਾਲ ਧੱਕੇ ਹੈ, ਪੰਥ ਨਾਲ ਧੱਕੇ ਹੈ, ਗ੍ਰੰਥ ਨਾਲ ਧੱਕੇ ਹੈ ਤੇ ਹਰ ਇੱਕ punjab ਦੇ ਵਰਗ ਦੇ ਲੋਕਾਂ ਨਾਲ ਇਹ ਜਿਹੜੀ ਸਰਕਾਰ ਧੱਕੇ ਕਰ ਰਹੀ ਹੈ। ਤੇ ਆਮ ਆਦਮੀ ਦੀ ਸਰਕਾਰ ਨੂੰ ਵੀ ਅਸੀਂ ਚੇਤਾਵਨੀ ਦਿੰਦੇ ਹਾਂ ਵੀ ਤੁਸੀਂ ਵੀ ਇਹ ਗੌਰਮੈਂਟ ਦੇ ਪਿੱਛੇ ਲੱਗ ਕੇ ਜਿਹੜਾ ਸਿੱਖਾਂ ਨੂੰ ਗੁਲਾਮ ਬਣਾ ਰਹੇ ਹੋ ਤੇ ਇਹਦਾ ਜਿਹੜਾ ਭੁਗਤਾਨ ਤੁਹਾਡੇ ਲਈ ਬਹੁਤ ਮਾੜਾ ਹੋ।
ਸੰਤ ਗਿਆਨੀ ਜਰਨੈਲ ਸਿੰਘ ਭਿੰਡਰਾਂਵਾਲੇ ਜਿੰਦਾਬਾਦ।
Delhi crime national news, नज़र सब पर।